ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਚਾਰ ਮਹਿਲਾਵਾਂ ਜਿਨ੍ਹਾਂ ਨੇ ਮੂੰਹ ਲੁਕੋਇਆ ਹੋਇਆ ਤੇ ਨਾਲ ਹੀ ਚਾਰ ਵਿਅਕਤੀ, ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਤਾਂ ਦੱਸ ਦਈਏ ਕਿ ਇਹ ਅੱਠ ਬੰਦਿਆਂ ਦਾ ਇੱਕ ਗਰੋਹ ਆ, ਹਾਲਾਂਕਿ ਇਹਨਾਂ ਦੇ ਇੱਕ ਦੋ ਮੈਂਬਰ ਹਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਦੱਸ ਦਈਏ ਕਿ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ। ਇਹ ਗਰੋਹ ਨਵ ਜੰਮੇ ਬੱਚਿਆਂ ਨੂੰ ਚੋਰੀ ਕਰਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਵੇਚਦੇ ਸੀ। ਇੱਕ ਮਹਿਲਾ ਅਜਿਹੀ ਜੋ ਕਿ I V F ਲਈ ਅੰਡੇ ਡੋਨੇਟ ਕਰਦੀ ਸੀ ਤੇ ਉਸ ਮਹਿਲਾ ਦਾ ਵੀ ਇਸ ਪੂਰੇ ਗਿਰੋਹ ਦੇ ਵਿੱਚ ਹੱਥ ਦੱਸਿਆ ਗਿਆ। ਨਕੋਦਰ ਪੁਲਿਸ ਨੂੰ ਇਹ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਨਵ ਜੰਮੇ ਬੱਚੇ ਵੇਚਣ ਵਾਲੇ ਗਰੋਹ ਦੇ ਅੱਠ ਲੋਕਾਂ ਨੂੰ ਕਾਬੂ ਕੀਤਾ ਗਿਆ, ਜਿਹਦੀ ਜਾਣਕਾਰੀ ਡੀਐਸਪੀ ਸੁਖਪਾਲ ਸਿੰਘ ਨੇ ਸਾਂਝੀ ਕੀਤੀ ਹੈ। ਆਓ ਸੁਣਦੇ ਹਾਂ।
ਇਹ ਜੀ ਇੱਕ ਗਰੋਹ ਬਾਰੇ ਪਤਾ ਲੱਗਾ ਸੀ ਜਿਹੜਾ ਕਿ ਗਰੀਬ ਪਰਿਵਾਰਾਂ ਦੇ ਕੋਲੋਂ ਅ, ਬੱਚੇ ਦੀ ਖਰੀਦੋ ਫਰੋਖਤ ਕਰਕੇ ਸਸਤੇ ਰੇਟ ਤੇ ਤੇ ਉਹ ਜਿਹੜੇ ਨੀਡੀ ਪਰਿਵਾਰ ਸੀਗੇ ਉਹਨਾਂ ਨੂੰ ਅੱਗੇ ਵੇਚਦੇ ਰਹੇ ਆ ਆਪ ਪ੍ਰੋਫਿਟ ਲੈ ਕੇ। ਤੇ ਇਹਦੇ ਬਾਰੇ ਪਤਾ ਲੱਗਣ ਦੇ ਉੱਪਰ ਦੋ ਸੌ ਪੰਜ ਨੰਬਰ ਐਫ ਆਈ ਆਰ ਬਾਈ ਗਿਆਰਾਂ ਪੱਚੀ ਦੀ ਜਿਹੜੀ ਹੈ, ਇੱਕ ਸੌ ਤਰਤਾਲੀ ਚਾਰ, ਇੱਕ ਸੌ ਤਰਤਾਲੀ ਪੰਜ, ਇਕਾਹਠ ਦੋ ਬੀ ਐਨ ਐਸ ਤੇ ਅੱਸੀ ਜੇ ਜੇ ਐਕਟ ਜਿਹੜਾ ਅ, ਦੋ ਹਜ਼ਾਰ ਪੰਦਰਾਂ, ਉਹਦੇ ਤਹਿਤ ਦਰਜ ਕੀਤੀ ਗਈ। ਔਰ ਇਸ ਇਨੀਸ਼ੀਅਲ ਸਟੇਜ ਦੇ ਵਿੱਚ ਜਿਹੜਾ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਜਗਜੀਤ ਸਿੰਘ ਪੁੱਤਰ ਰਜਿੰਦਰ ਸਿੰਘ ਅਤੇ ਇਸ ਦੀ ਮਾਤਾ ਰਣਜੀਤ ਕੌਰ, ਇਹ ਦੋਨੇ ਵਾਸੀਆਂ ਮਨਜੀਤ ਨਗਰ ਲੁਧਿਆਣਾ, ਇਹਨਾਂ ਨੂੰ ਅਰੈਸਟ ਕੀਤਾ ਗਿਆ। ਤੇ ਇਨੋਵਾ ਗੱਡੀ ਦੇ ਵਿੱਚ ਇਹ ਬੱਚਾ ਜਿਹੜਾ ਖਰੀਦ ਕੇ ਤੇ ਬੱਚਾ ਕੇ ਇਹਨਾਂ ਦਾ ਜੀ ਸੌਦਾ ਇਹ ਚਾਰ ਲੱਖ ਰੁਪਏ ਦਾ ਹੋਇਆ ਸੀ ਜੀ ਇਹਨਾਂ ਦਾ।
ਸਰ, ਟੋਟਲ ਕਿੰਨੇ ਇਹਦੇ 'ਚ ਜਿਹੜੇ ਇਨਵੋਲਵ ਹੈਗੇ?
ਇਹਦੇ ਵਿੱਚ ਟੋਟਲ ਜਗਜੀਤ ਸਿੰਘ, ਰਣਜੀਤ ਕੌਰ, ਹੁਣ ਤੱਕ ਅੱਠ ਟੋਟਲ ਅਰੈਸਟ ਪੈ ਚੁੱਕੀਆਂ ਨੇ। ਇਹਦੇ ਵਿੱਚ ਇੱਕ ਬਲਜੀਤ ਸਿੰਘ ਹੈ ਪੁੱਤਰ ਸ਼ਿੰਦਰਪਾਲ, ਜਿਹੜਾ ਜਿਹਦਾ ਇਹ ਬੱਚਾ ਸੀਗਾ, ਅਹ ਉਹਦੀ ਅਰੈਸਟ ਹੋ ਚੁੱਕੀ ਹੈ। ਅਹ ਇਹਨੇ ਆਪਣੀ ਵਾਈਫ ਨੂੰ ਬਿਨਾਂ ਦੱਸੇ ਜਿਹੜਾ ਵਾ, ਵਾਈਫ ਨੂੰ ਇਹ ਦੱਸ ਕੇ ਵੀ ਬੱਚਾ ਜਿਹੜਾ ਉਹਦੇ ਬੱਚੇ ਦੀ ਡੈਥ ਹੋ ਗਈ, ਮਰਿਆ ਪੈਦਾ ਹੋਇਆ ਸੀ ਬੱਚਾ। ਇੱਕ ਰਜਨੀ ਨਾਂ ਦੀ ਲੇਡੀ ਹੈ ਜਿਹੜੀ ਕਿ ਆਸ਼ਾ ਵਰਕਰ ਹੈ, ਅਹ ਉਹ ਤੇ ਇੱਕ ਗਗਨਦੀਪ ਨਾਂ ਦੀ ਲੇਡੀ ਹੈਗੀ ਹੈ ਜਿਹੜੀ ਕਲਾਸ ਫੋਰ ਕਰਮਚਾਰੀ ਹੈ ਮੋਗੇ ਅਦਾਲਤ ਦੇ ਵਿੱਚ। ਇਹਨਾਂ ਦੋਨਾਂ ਨੂੰ ਜਿਹੜਾ ਇਹ ਬੱਚਾ ਜਿਹੜਾ ਵਾ ਇਹਨਾਂ ਦੋਨਾਂ ਦੇ ਹੈਂਡਓਵਰ ਕਰਤਾ। ਇਹ ਦੋਨੇ ਜਣੀਆਂ ਅੱਗੇ ਇੱਕ ਅਹ ਹੋਰ ਲੇਡੀ ਹੈਗੀ ਹੈ ਅਹ ਕੁਲਵਿੰਦਰ ਕੌਰ ਉਰਫ ਮਨੀ, ਅਹ ਪੁੱਤਰੀ ਜਗਸੀਰ ਸਿੰਘ ਵਾਸੀ ਕੁੱਸਾ ਪਿੰਡ, ਇਹ ਇਹਦੇ ਨਾਲ ਇਨ ਟੱਚ ਸੀਗੀ। ਇਹ ਤੇ ਪਹਿਲੇ ਵੀ ਪਰਚੇ ਦਰਜ ਹੈ ਕੁਲਵਿੰਦਰ ਕੌਰ ਤੇ। ਇਹਨੇ ਆਪਣਾ ਸਿਰਫ ਪੰਜ ਹਜ਼ਾਰ ਰੁਪਈਆ ਲਿਆ ਇਹਨੇ ਕੁਲਵਿੰਦਰ ਕੌਰ ਨੇ, ਤੇ ਇਹ ਗਗਨਦੀਪ ਤੇ ਰਜਨੀ ਨੂੰ ਜਿਹੜਾ ਵਾ ਅਹ ਇਹ ਬ- ਦੱਸਿਆ ਵੀ ਇਹ ਬੱਚਾ ਜਿਹੜਾ ਅੱਗੇ ਤੁਸੀਂ ਹੈ ਇਹ ਜਗ- ਇਹ- ਇਹ- ਇਹਦੀ ਰਣਜੀਤ ਕੌਰ ਜਿਹੜੀ ਹੈ ਉਹ ਖਰੀਦੋ ਫਰੋਖਤ ਕਰਦੀ ਹੈ, ਇਹ ਤੁਸੀਂ ਉਹਨੂੰ ਬੱਚਾ ਦੇ ਦਿਓ।
ਸਰ, ਇਹ ਗੈਂਗ ਕਦੋਂ ਤੋਂ ਚੱਲ ਰਿਹਾ ਸੀ?
ਇਹ ਜੀ ਇਸ ਇਹ ਤੇ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਆ ਜਿਹੜਾ ਇਹਨਾਂ ਨੇ- ਇਹ ਜਿਹੜੀ ਇੱਕ ਇੱਕ ਇਹਨਾਂ ਨੇ ਕੁੜੀ ਦਿੱਤੀ ਸੀ, ਉਹ ਕੋਈ ਅਹ, ਮਹੀਨਾ ਡੇਢ ਮਹੀਨਾ ਪਹਿਲਾਂ ਦਿੱਤੀ ਸੀਗੀ, ਤੇ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਸਾਰਾ ਡੂੰਘਾਈ ਚ ਪੁੱਛਗਿੱਛ ਕਰਕੇ ਤੇ ਫਿਰ ਅਸੀਂ ਦੁਬਾਰਾ ਦੱਸਾਂਗੇ।
ਇਹ ਗੈਂਗ ਸਰ ਪ੍ਰੋਫੈਸ਼ਨਲ ਹੈ ਜਾਂ ਇਹ ਇਹਨਾਂ ਦਾ ਪਹਿਲਾ ਕੰਮ ਹੈ?
ਤੇ ਮੈਂ ਤੁਹਾਨੂੰ ਦੱਸਿਆ ਜੀ ਵੀ ਇਹ ਤੋਂ ਪਹਿਲਾਂ ਵੀ ਇੱਕ ਕੁੜੀ ਜਿਹੜੀ ਇਹਨਾਂ ਨੇ ਦਿੱਤੀ, ਇੱਕ ਮਨਪ੍ਰੀਤ ਨਾਂ ਦੀ ਲੜੀ ਹੈ ਜਿਹੜੀ ਅਜੇ ਫੜੀ ਨਹੀਂ ਗਈ। ਮਨਪ੍ਰੀਤ ਪਤਨੀ ਦਲਜੀਤ ਸਿੰਘ, ਵਾਸੀ ਮਕਾਨ ਨੰਬਰ ਗਿਆਰਾਂ ਜ਼ੀਰੋ ਤੇਈ, ਗਲੀ ਨੰਬਰ ਛੇ, ਪ੍ਰਤਾਪ ਨਗਰ, ਲੁਧਿਆਣਾ ਦੀ ਇੱਕ ਕੁੜੀ ਉਹਨੇ ਰਣਜੀਤ ਕੌਰ ਨੂੰ ਦਿੱਤੀ ਸੀ, ਜਿਹੜੀ ਰਣਜੀਤ ਕੌਰ ਨੇ ਵਾਪਸ ਉਹਨੂੰ ਦੁਬਾਰਾ ਵੇਚਤੀ, ਉਸੇ ਲੜੀ ਨੂੰ ਵਾ- ਵਾਪਸ ਦੇ ਦਿੱਤੀ ਸੀਗੀ। ਉਹ ਹਜੇ ਸਾਡੀ ਟੀਮਸ ਗਈਆਂ ਨੇ, ਉਹ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ।
ਸਰ, ਜਿਹੜਾ ਬੱਚਾ ਬਰਾਮਦ ਕੀਤਾ ਗਿਆ ਉਹ ਕਿ- ਅਹ ਉਹ ਇਸ ਵੇਲੇ ਕਿੱਥੇ ਹੈ?
ਗੈਂਗ
ਉਹ ਇਸ ਵੇਲੇ ਜਿਹੜਾ ਲਾਂਬੜੇ ਹੈ ਜੀ, ਚਾਈਲਡ ਕੇਅਰ ਹਸਪੀਟਲ ਜਿਹੜਾ ਹੈਗਾ ਉੱਥੇ ਲਾਂਬੜੇ ਹੈ ਜੀ।
ਇਹ ਜਿਹੜੇ ਗੈਂਗ ਵਾਲੇ ਮੁਖੀ ਹੈ, ਉਹੀ ਹੈ ਜੀ ਕਹਿੰਦੇ ਆਪਣਾ ਕਹਿੰਦੇ?
ਇਹਦੇ ਚ ਜੀ ਇਹਦੇ ਚ ਮੇਨ ਰਣਜੀਤ ਕੌਰ ਹੀ ਆ ਰਹੀ ਹੈ ਹਜੇ ਤੱਕ ਤਾਂ, ਮੇਨ ਰਣਜੀਤ ਕੌਰ ਤੇ ਇਹਦੇ ਨਾਲ ਇੱਕ ਹੋਰ ਲੇਡੀ ਹੈਗੀ ਹੈ ਅਹ, ਰੀਨਾ ਰੀਨਾ ਪਤਨੀ ਕੇਵਲ ਸਿੰਘ ਹੈ, ਭੈਣੀ ਬਾਗਾ, ਥਾਣਾ ਸਦਰ ਮਾਨਸਾ, ਅ, ਜ਼ਿਲ੍ਹਾ ਮਾਨਸਾ। ਇਹ ਜਿਹੜੀ ਹੈਗੀ ਹੈ ਇਹ ਘਰੇਲੂ ਕੰਮਕਾਰ ਕਰਦੀ ਸੀ ਔਰ ਇਹਨੇ ਮੇਨ ਇਹ ਸਾਰੀ ਦੱਸ ਪਾਈ ਇਹਨਾਂ ਨੂੰ। ਇਹ ਨਾ ਐਗ ਡੋਨਰ ਸੀਗੀ, ਮਤਲਬ ਆਈਵੀਐਫ ਸੈਂਟਰ ਜਿਹੜੇ ਹੁੰਦੇ ਆ, ਜਿਨ੍ਹਾਂ ਅ, ਅ, ਦੇ ਜਿਨ੍ਹਾਂ ਦੰਪਤੀਆਂ ਦੇ ਬੱਚ- ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਇਹ ਆਪਣਾ ਐਗ ਡੋਨੇਟ ਕਰਕੇ ਤੇ ਉਹ ਆਈਵੀਐਫ ਦੇ ਥਰੂ ਜਿਹੜਾ ਬੱਚਾ ਪੈਦਾ ਮਤਲਬ ਕਰਦੇ ਸੀ। ਉੱਥੇ ਹੀ ਫਿਰ ਇਹਨਾਂ ਨੂੰ ਜਿਹੜੇ ਨੀਡੀ ਜੋੜੇ ਜਿਹੜੇ ਆ, ਜਿਨ੍ਹਾਂ ਦੇ ਵੀ ਮਿਹਨਤ ਕਰਨ ਦੇ ਬਾਅਦ ਵੀ ਜਾਂ ਇਲਾਜ ਡਾਕਟਰੀ ਇਲਾਜ ਕਰਨ ਦੇ ਬਾਅਦ ਵੀ ਅ, ਕੋਈ ਬੱਚਾ ਪੈਦਾ ਨਹੀਂ ਹੁੰਦਾ ਸੀ, ਉਹ ਫਿਰ ਇਹਨਾਂ ਨੂੰ ਇਹ- ਇਹਨਾਂ ਨੂੰ ਉੱਥੇ ਇਹਨਾਂ ਦਾ ਪਤਾ ਲੱਗ ਜਾਂਦਾ ਰਿਹਾ ਤੇ ਉਹਨਾਂ ਨੂੰ ਕਰਦੇ ਰਹੇ।
ਇਸ ਗੈਂਗ ਨਾਲ ਹੋਰ ਵੀ ਕੋਈ ਰਿਲੇਟਡ ਹੈਗਾ?
ਜੀ ਹਾਂ, ਇਸ ਗੈਂਗ ਨਾਲ ਅਸੀਂ ਅੱਠ ਬੰਦੇ ਤੁਹਾਨੂੰ ਜੀ ਜਿਹੜੇ ਅਰੈਸਟ ਕਰ ਚੁੱਕੇ ਅਸੀਂ ਹੁਣ ਤੱਕ ਤੇ ਦੋ ਗ੍ਰਿਫਤਾਰੀਆਂ ਜਿਹੜੀਆਂ ਵਾ, ਉਹਦੇ ਚ ਇੱਕ ਹੋਰ ਹੈ ਸ਼ਮਸ਼ੀਰ ਨਾਂ ਦਾ ਅ, ਬੰਦਾ ਵਾ ਇੱਕ, ਅ, ਗੁਰੂ ਕੀ ਬਠਿੰਡੇ ਦਾ, ਅ, ਕੋਟ ਗੁਰੂ ਬਠਿੰਡੇ ਦਾ। ਉਹ ਸਾਡੀ ਟੀਮ ਗਈ ਹੈ ਰੇਡ ਕਰਨ ਉਧਰ ਔਰ ਹੋਪਫੁਲੀ ਉਹ ਵੀ ਅਰੈਸਟ ਅਸੀਂ ਕਰ ਲਾਂਗੇ।
ਇਸ ਤੋਂ ਪਹਿਲਾਂ ਵੀ ਕਹਿੰਦੇ ਕੋਈ ਬੱਚਾ।
ਦੱਸਦੀ ਕਿ ਲਗਾਤਾਰ ਬੱਚੇ ਚੋਰੀ ਕਰਨ ਦੇ ਮਾਮਲੇ ਵਧਦੇ ਜਾ ਰਹੇ ਨੇ, ਜਿਸ ਦੇ ਮੱਦੇਨਜ਼ਰ ਪੁਲਿਸ ਨੇ ਇਹ ਵੱਡੀ ਕਾਰਵਾਈ ਕਰਦੇ ਹੋਏ ਗਿਰੋਹ ਦੇ ਅੱਠ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਤੇ ਅਗਲੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।